ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੇ ਜੀਵਨ ਦੇ ਭਾਗ 17ਵੇਂ ਬਾਰੇ। ਸੋ ਭਾਗ 16 ਵਿੱਚ ਤੁਸੀਂ ਵੇਖਿਆ ਵੀ ਜਿਹੜਾ ਮੋਹਨਲਾਲ ਹੈ ਉਹ ਪਾਕਿਸਤਾਨ ਦਾ ਅਤੀਤ ਸਾਰਾ ਤੁਹਾਨੂੰ ਸੁਣਾਉਂਦਾ ਹੈ। ਪੂਰੇ ਪਾਕਿਸਤਾਨ ਅੰਦਰ ਕਿਵੇਂ ਸਿਆਸਤ ਚੱਲਦੀ ਹੈ, ਕਿਵੇਂ ਸਿਆਸਤ ਦੇ ਨਾਂ ਤੇ ਉੱਥੇ ਜੁਰਮ ਹੁੰਦਾ ਹੈ, ਪੈਸੇ ਦੇ ਜ਼ੋਰ ਨਾਲ ਕਿਵੇਂ ਅਮੀਰ ਬੰਦੇ ਜੁਰਮ ਕਰਕੇ ਵੀ ਉੱਥੇ ਬਚ ਜਾਂਦੇ ਨੇ, ਉਹ ਸਾਰਾ ਕੁਝ ਤੁਹਾਨੂੰ ਦੱਸਦਾ ਉਹ। ਸੋ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਮੋਹਨਲਾਲ ਜੀ ਅੱਗੇ ਦੱਸਦੇ ਨੇ, ਕਹਿੰਦੇ ਵੀ ਮੈਨੂੰ ਯਾਦ ਹੈ ਫਾਂਸੀ ਦੀਆਂ ਕੋਠੜੀਆਂ ਵਿੱਚ ਇੱਕ ਸਜ਼ਾਏ ਮੌਤ ਦਾ ਕੈਦੀ ਸ਼ਾਹ ਮੁਹੰਮਦ ਥਾਣੇਦਾਰ ਹੋਇਆ ਕਰਦਾ ਸੀ। ਬੰਗਲਾਦੇਸ਼ ਦੀ ਗੜਬੜ ਤੋਂ ਪਹਿਲਾਂ ਉਹ ਮੇਰੇ ਨਾਲ ਬਹੁਤ ਮੁਹੱਬਤ ਨਾਲ ਪੇਸ਼ ਆਇਆ ਕਰਦਾ ਸੀ, ਲੇਕਿਨ ਜਿਉਂ ਹੀ ਬੰਗਲਾਦੇਸ਼ ਵਿੱਚ ਗੜਬੜ ਹੋਈ ਉਸ ਦਾ ਵਰਤਾਓ ਬਦਲ ਗਿਆ। ਇੱਕ ਦੁਪਹਿਰ ਮੈਂ ਜਦੋਂ ਉਸ ਦੀ ਕੋਠੜੀ ਦੇ ਅੱਗੋਂ ਗੁਜ਼ਰ ਰਿਹਾ ਸੀ ਤਾਂ ਉਸ ਨੇ ਮੈਨੂੰ ਆਵਾਜ਼ ਮਾਰੀ ਤੇ ਕਹਿਣ ਲੱਗਾ ਵੀ ਪੰਡਤ ਜੀ ਆਓ ਤੁਹਾਨੂੰ ਸਿਗਰਟ ਦਿੰਨਾ। ਜਿਉਂ ਹੀ ਮੈਂ ਉਹਦੇ ਕੋਲ ਆਇਆ ਉਸ ਨੇ ਜੰਗਲੇ ਵਿੱਚੋਂ ਦੋਵੇਂ ਹੱਥ ਕੱਢ ਕੇ ਮੇਰਾ ਗਲਾ ਫੜ ਲਿਆ ਤੇ ਕਹਿਣ ਲੱਗਾ ਵੀ ਸਾਲੇ ਕੁੱਤੇ ਹਿੰਦੁਸਤਾਨੀ, ਮੈਂ ਤਾਂ ਸਜ਼ਾਏ ਮੌਤ ਦਾ ਕੈਦੀ ਹਾਂ, ਜੇ ਇੱਕ ਕਤਲ ਹੋਰ ਕਰ ਦੇਵਾਂਗਾ ਤਾਂ ਇਸ ਤੋਂ ਵੱਧ ਕੇ ਸਜ਼ਾ ਮਿਲਣ ਤੋਂ ਰਹੀ। ਕਿਉਂ ਨਾ ਮਰਨ ਤੋਂ ਪਹਿਲਾਂ ਤੈਨੂੰ ਵੀ ਜਹੰਨਮ ਵਿੱਚ ਪਹੁੰਚਾ ਦੇਵਾਂ। ਤੈਨੂੰ ਮਾਰ ਕੇ ਜੇ ਫਾਂਸੀ ਵੀ ਲੱਗ ਗਈ ਤਾਂ ਕੌਮੀ ਸ਼ਹੀਦ ਕਹਿਲਾਵਾਂਗਾ, ਅੱਲਾ ਦੀ ਜੰਨਤ ਦੇ ਦਰਵਾਜ਼ੇ ਮੇਰੇ ਲਈ ਖੁੱਲੇ ਹੋਣਗੇ। ਇਹ ਕਹਿ ਕੇ ਉਹ ਮੇਰਾ ਗਲਾ ਦਬਾਉਣ ਲੱਗਾ। ਉਸ 65 ਸਾਲ ਦੇ ਬੁੜੇ ਵਿੱਚ ਪਤਾ ਨਹੀਂ ਕਿੱਥੋਂ ਬਲਾਂ ਦੀ ਤਾਕਤ ਆ ਗਈ। ਮੈਂ ਬਹੁਤ ਜ਼ੋਰ ਦੀ ਚੀਖ ਮਾਰੀ, ਜਿਸ ਤੇ ਵਾਰਡਨ ਤੇ ਨੰਬਰਦਾਰ ਭੱਜ ਕੇ ਆ ਪਹੁੰਚੇ। ਉਸ ਦੀ ਹਰਕਤ ਤੇ ਉਹ ਹੱਕੇ ਬੱਕੇ ਰਹਿ ਗਏ। ਇੱਕ ਨੰਬਰਦਾਰ ਨੇ ਉਸ ਦੇ ਸਿਰ ਤੇ ਡੰਡੇ ਦਾ ਵਾਰ ਕੀਤਾ, ਜਿਸ ਨਾਲ ਉਹਦੇ ਹੱਥਾਂ ਦੀ ਪਕੜ ਢਿੱਲੀ ਹੋ ਗਈ। ਮੈਂ ਜਾਨ ਛੁਡਾ ਕੇ ਸਿੱਧਾ ਆਪਣੀ ਕੋਠੜੀ ਵੱਲ ਭੱਜਿਆ। ਜਦੋਂ ਇਹ ਹਾਲਤ ਇੱਕ ਪੜ੍ਹੇ ਲਿਖੇ ਥਾਣੇਦਾਰ ਦੀ ਹੋ ਸਕਦੀ ਹੈ ਤਾਂ ਉਸ ਵਕਤ ਅਨਪੜ੍ਹ ਕੱਟੜ ਪਾਕਿਸਤਾਨੀ ਕੈਦੀਆਂ ਦੀ ਦਿਮਾਗੀ ਹਾਲਤ ਕੀ ਹੋਵੇਗੀ, ਇਸ ਦਾ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਇਸ ਘਟਨਾ ਤੋਂ ਬਾਅਦ ਕਈ ਦਿਨ ਮੈਂ ਆਪਣੀ ਕੋਠੜੀ ਚੋਂ ਨਹੀਂ ਨਿਕਲਿਆ। ਉਧਰ ਜੇਲ੍ਹ ਦੇ ਦਰੋਗਾ ਨੇ ਹੁਕਮ ਦਿੱਤਾ ਕਿ ਜਿਸ ਵਕਤ ਪਾਕਿਸਤਾਨੀ ਕੈਦੀ ਖੁੱਲੇ ਹੋਣਗੇ ਉਸ ਵਕਤ ਹਿੰਦੁਸਤਾਨੀ ਕੈਦੀਆਂ ਨੂੰ ਬੰਦ ਰੱਖਿਆ ਜਾਵੇ। ਹਿੰਦੁਸਤਾਨੀ ਕੈਦੀਆਂ ਨੂੰ ਆਪਣੇ ਬੈਰਕ ਛੱਡ ਕੇ ਦੂਸਰੇ ਬੈਰਕ ਵਿੱਚ ਜਾਣ ਤੇ ਪਾਬੰਦੀ ਲਗਾ ਦਿੱਤੀ ਗਈ। ਹੁਣ ਸਿਰਫ ਕੈਦੀਆਂ ਦਾ ਹੀ ਸਲੂਕ ਨਹੀਂ ਬਦਲਿਆ ਸੀ, ਜੇਲ੍ਹ ਦੇ ਅਫਸਰਾਂ ਦੀਆਂ ਵੀ ਨਿਗਾਹਾਂ ਬਦਲ ਗਈਆਂ ਸਨ। ਜ਼ਰਾ ਜ਼ਰਾ ਜਿਹੀ ਗੱਲ ਤੇ ਬੇਵਜ੍ਹਾ ਹਿੰਦੁਸਤਾਨੀ ਕੈਦੀਆਂ ਦੀ ਪਿਟਾਈ ਕੀਤੀ ਜਾਂਦੀ। ਉਹਨਾਂ ਦੀ ਮੁਸ਼ੱਕਤ ਦੁੱਗਣੀ ਕਰ ਦਿੱਤੀ ਗਈ ਸੀ ਅਤੇ ਉਹਨਾਂ ਤੋਂ ਜਾਨਵਰਾਂ ਦੀ ਤਰ੍ਹਾਂ ਕੰਮ ਲਿਆ ਜਾਣ ਲੱਗ ਪਿਆ। ਸ਼ੁਕਰ ਹੈ ਕਿ ਪਾਕਿਸਤਾਨੀ ਜੇਲ੍ਹਾਂ ਵਿੱਚ ਚੱਕੀ ਪੀਹਣ ਅਤੇ ਤੇਲ ਦੇ ਕੋਹਲੂ ਵਿੱਚ ਬੈਲ ਦੀ ਜਗ੍ਹਾ ਇਨਸਾਨ ਜੋਤਣ ਦੀ ਮੁਸ਼ੱਕਤ ਕਾਨੂੰਨ ਖਤਮ ਹੋ ਚੁੱਕਾ ਸੀ, ਵਰਨਾ ਸ਼ਾਇਦ ਪਾਕਿਸਤਾਨੀ ਅਫਸਰ ਸਾਰੇ ਹਿੰਦੁਸਤਾਨੀਆਂ ਨੂੰ ਜਾਂ ਤਾਂ ਚੱਕੀ ਪੀਸਣ ਤੇ ਲਗਾ ਦਿੰਦੇ ਜਾਂ ਫਿਰ ਤੇਲ ਦੇ ਕੋਹਲੂ ਵਿੱਚ। ਹੁਣ ਮੈਂ ਆਪਣੇ ਪਾਕਿਸਤਾਨੀ ਦੋਸਤ ਦੇ ਕੋਲ ਉਸ ਦੇ ਬੁਲਾਉਣ ਤੇ ਵੀ ਨਹੀਂ ਸੀ ਜਾਂਦਾ। ਸਭ ਦੀਆਂ ਨਜ਼ਰਾਂ ਬਦਲ ਗਈਆਂ ਸਨ। ਹਵਾ ਵਿੱਚ ਜ਼ਹਿਰ ਫੈਲ ਗਈ ਸੀ ਅਤੇ ਅਸੀਂ ਮਜਬੂਰ ਸੀ ਉਸ ਜ਼ਹਿਰ ਭਰੀ ਦਮ ਘੋਟੂ ਹਵਾ ਵਿੱਚ ਸਾਹ ਲੈਣ ਲਈ। ਬਿਲਕੁਲ ਉਹੀ ਨਫ਼ਰਤ ਉਸ ਵਕਤ ਪਾਕਿਸਤਾਨੀ ਕੈਦੀਆਂ ਦੀਆਂ ਨਿਗਾਹਾਂ ਵਿੱਚ ਸੀ ਜੋ 47 ਵਿੱਚ ਹਿੰਦੁਸਤਾਨ ਪਾਕਿਸਤਾਨ ਬਟਵਾਰਾ ਹੋਣ ਤੇ ਮੈਂ ਬਚਪਨ ਵਿੱਚ ਵੇਖੀ ਸੀ। ਇਸ ਦਾ ਕੀ ਅੰਜਾਮ ਨਿਕਲੇਗਾ, ਇਹੀ ਸੋਚ-ਸੋਚ ਕੇ ਪਰੇਸ਼ਾਨ ਹੋ ਜਾਂਦਾ ਸੀ ਮੈਂ। ਅਜੇ ਤਾਂ ਮੇਰਾ ਮੁਕੱਦਮਾ ਵੀ ਨਹੀਂ ਸੀ ਚੱਲਿਆ। ਪਤਾ ਨਹੀਂ ਉਸ ਵਿੱਚ ਕਿੰਨੀ ਸਜ਼ਾ ਹੋਵੇਗੀ ਤੇ ਕਿੰਨੇ ਸਾਲਾਂ ਤੱਕ ਇਸ ਜ਼ਹਿਰ ਭਰੀ ਨਫ਼ਰਤ ਦੀਆਂ ਨਿਗਾਹਾਂ ਅਤੇ ਹਵਾਵਾਂ ਦਾ ਸਾਹਮਣਾ ਕਰਨਾ ਪਵੇਗਾ। ਜਿਸ ਦਿਨ ਦਾ ਮੈਨੂੰ ਇੰਤਜ਼ਾਰ ਸੀ ਉਹ ਆ ਪਹੁੰਚਿਆ। ਮੈਨੂੰ ਸੂਚਿਤ ਕੀਤਾ ਗਿਆ ਕਿ ਮੇਰਾ ਸਮਰੀ ਕੋਰਟ ਮਾਰਸ਼ਲ ਸ਼ਾਹੀ ਕਿਲ੍ਹਾ ਲਾਹੌਰ ਵਿੱਚ ਹੋਵੇਗਾ।
ਇਹ ਗੱਲ ਬਹੁਤ ਹੈਰਾਨ ਕਰ ਦੇਣ ਵਾਲੀ ਸੀ ਕਿ ਸਮਰੀ ਕੋਰਟ ਮਾਰਸ਼ਲ ਦੀ ਅਦਾਲਤ ਇੱਕ ਇੰਟਰੋਗੇਸ਼ਨ ਸੈਂਟਰ ਵਿੱਚ ਲਗਾਈ ਜਾਵੇ, ਜਿੱਥੇ ਪੁਲਿਸ ਦਾ ਪੂਰਾ ਦਬਦਬਾ ਹੋਵੇ ਤੇ ਜਿੱਥੇ ਪੁਲਿਸ ਗਵਾਹਾਂ ਤੋਂ ਅਤੇ ਇੱਥੋਂ ਤੱਕ ਕਿ ਕੈਦੀ ਤੋਂ ਵੀ ਮਨ ਚਾਹੇ ਬਿਆਨ ਲਿਖਵਾਉਣ ਦੀ ਜੁਰਤ ਰੱਖਦੀ ਹੋਵੇ। ਉੱਥੇ ਪੁਲਿਸ ਜਿਸ ਨੂੰ ਚਾਹੇ ਕੈਦੀ ਨੂੰ ਦਿਖਾ ਕੇ ਉਸ ਦੀ ਸ਼ਨਾਖਤ ਕਰਵਾ ਲਵੇ, ਉਸ ਦੇ ਖਿਲਾਫ ਜੋ ਵੀ ਚਾਹੇ ਬਿਆਨ ਦਵਾ ਲਵੇ। ਉਹ ਸਮਰੀ ਕੋਰਟ ਮਾਰਸ਼ਲ ਦਾ ਚੇਅਰਮੈਨ ਇੱਕ ਮੇਜਰ ਸੀ ਜੋ ਅਜੇ ਨੌਜਵਾਨ ਸੀ, ਜਾਤੀ ਦਾ ਸੈਯਦ ਸੀ ਅਤੇ ਜਦੋਂ ਕਦੇ ਮੈਂ ਕਾਰਵਾਈ ਵਿੱਚ ਬੋਲਣ ਦੀ ਕੋਸ਼ਿਸ਼ ਕਰਦਾ ਤਾਂ ਉਹ ਮੈਨੂੰ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਘੂਰਦਾ। ਪਹਿਲੇ ਦਿਨ ਅਦਾਲਤੀ ਕਾਰਵਾਈ ਲਈ ਜਦੋਂ ਮੈਨੂੰ ਸ਼ਾਹੀ ਕਿਲ੍ਹੇ ਲਿਜਾਇਆ ਗਿਆ ਤਾਂ ਉੱਥੇ ਮੈਨੂੰ ਸਾਰਾ ਦਿਨ ਬਿਠਾ ਕੇ ਵਾਪਸ ਭੇਜ ਦਿੱਤਾ ਗਿਆ। ਦੱਸਿਆ ਗਿਆ ਕਿ ਸਮਰੀ ਕੋਰਟ ਮਾਰਸ਼ਲ ਦੇ ਚੇਅਰਮੈਨ ਮੇਜਰ ਸਾਹਿਬ ਨਹੀਂ ਆਏ ਸਨ। ਹਕੀਕਤ ਇਹ ਸੀ ਕਿ ਇਹ ਪੁਲਿਸ ਦਾ ਹਥਕੰਡਾ ਸੀ ਤਾਂ ਕਿ ਉਹ ਮੈਨੂੰ ਆਪਣੇ ਗਵਾਹਾਂ ਨੂੰ ਦਿਖਾ ਸਕੇ ਅਤੇ ਉਹਨਾਂ ਨੂੰ ਪੱਕਾ ਕਰ ਸਕੇ ਤਾਂ ਜੋ ਉਹ ਅਦਾਲਤ ਵਿੱਚ ਮੇਰੀ ਸਹੀ ਪਹਿਚਾਣ ਕਰ ਸਕਣ। ਅਗਲੇ ਦਿਨ 12 ਵਜੇ ਤੱਕ ਮੇਜਰ ਸਾਹਿਬ ਨਹੀਂ ਆਏ। ਇਸ ਵਿਚਕਾਰ ਮੈਨੂੰ ਸ਼ਾਹੀ ਕਿਲ੍ਹੇ ਦੇ ਡੀਐਸਪੀ ਜਨਾਬ ਮੁਹੰਮਦ ਅਜ਼ੀਮ ਦੁਰਾਨੀ ਨੇ ਆਪਣੇ ਕਮਰੇ ਵਿੱਚ ਬੁਲਾ ਲਿਆ। ਉੱਥੇ ਹੀ ਫਸਟ ਕਲਾਸ ਮੈਜਿਸਟ੍ਰੇਟ ਸੈਯਦ ਮਿਰਜ਼ਾ ਜਾਵੇਦ ਦਸਤਗੀਰ ਵੀ ਆ ਪਹੁੰਚੇ। ਮੈਂ ਸਮਝ ਗਿਆ ਕਿ ਉਹਨਾਂ ਨੇ ਵੀ ਅੱਜ ਮੇਰੇ ਖਿਲਾਫ ਗਵਾਹੀ ਦੇਣੀ ਸੀ। ਦੁਰਾਨੀ ਸਾਹਿਬ ਨੇ ਚਾਹ ਮੰਗਵਾਈ ਅਤੇ ਸਾਨੂੰ ਦੋਹਾਂ ਨੂੰ ਪੇਸ਼ ਕੀਤੀ। ਮੈਨੂੰ ਕਹਿਣ ਲੱਗੇ ਵੀ ਦੇਖ ਲੈ ਭਾਸਕਰ, ਆਖਰ ਤੂੰ ਮੇਰੀ ਗੱਲ ਮੰਨੀ ਨਹੀਂ। ਉਸ ਦਾ ਨਤੀਜਾ ਇਹ ਹੈ ਵੀ ਤੇਰਾ ਕੋਰਟ ਮਾਰਸ਼ਲ ਹੋਣ ਜਾ ਰਿਹਾ ਹੈ, ਜਿਸ ਵਿੱਚ ਤੈਨੂੰ ਸਜ਼ਾਏ ਮੌਤ ਤੱਕ ਹੋ ਸਕਦੀ ਹੈ। ਬਚ ਵੀ ਗਿਆ ਤਾਂ ਪਾਕਿਸਤਾਨ ਦੀਆਂ ਜੇਲ੍ਹਾਂ ਵਿੱਚ ਸੜ ਸੜ ਕੇ ਮਰ ਜਾਵੇਂਗਾ। ਤੇਰੀ ਕੈਦ ਖਤਮ ਹੋਣ ਤੇ ਵੀ ਤੈਨੂੰ ਇੱਥੇ ਨਜ਼ਰਬੰਦ ਕਰਕੇ ਪਾ ਦਿੱਤਾ ਜਾਵੇਗਾ। ਹੁਣ ਤੇਰਾ ਨਸੀਬ ਪਾਕਿਸਤਾਨੀ ਜੇਲ੍ਹ ਦੀਆਂ ਰੋਟੀਆਂ ਅਤੇ ਮਿੱਟੀ ਦੇ ਤੇਲ ਦਾ ਇੱਕ ਕਨਸਤਰ ਹੈ, ਜੋ ਤੇਰੇ ਮਰਨ ਤੇ ਤੈਨੂੰ ਫੂਕਣ ਲਈ ਮਿਲੇਗਾ। ਤੇਰੇ ਮਾਂ-ਪਿਓ ਨੂੰ ਸ਼ਾਇਦ ਤੇਰੀਆਂ ਹੱਡੀਆਂ ਵੀ ਨਾ ਨਸੀਬ ਹੋਣ, ਕਿਉਂਕਿ ਭਾਰਤੀ ਹਾਈ ਕਮਿਸ਼ਨ ਵਾਲੇ ਅੱਜ ਕੱਲ੍ਹ ਹਿੰਦੁਸਤਾਨੀ ਕੈਦੀਆਂ ਦੀਆਂ ਹੱਡੀਆਂ ਵੀ ਨਹੀਂ ਲੈਣ ਆਉਂਦੇ। ਉਹ ਅੱਗੇ ਬੋਲਦੇ ਗਏ ਵੀ ਜੇ ਸਾਡੀ ਗੱਲ ਮੰਨ ਲੈਂਦੇ ਤਾਂ ਆਪਣੇ ਮੁਲਕ ਜਾ ਕੇ ਪਾਕਿਸਤਾਨ ਲਈ ਕੰਮ ਕਰਨ ਦਾ ਵਚਨ ਦਿੰਦੇ ਤਾਂ ਅਸੀਂ ਇੱਥੇ ਜੇਲ੍ਹ ਤੋਂ ਤੇਰੀ ਫਰਾਰੀ ਦਾ ਡਰਾਮਾ ਰਚਦੇ, ਤੇਰੀ ਫਰਾਰੀ ਨੂੰ ਅਖਬਾਰਾਂ, ਰੇਡੀਓ, ਟੈਲੀਵਿਜ਼ਨ ਵਿੱਚ ਪਬਲਿਸਿਟੀ ਦਿੰਦੇ, ਜਿਸ ਨਾਲ ਤੂੰ ਹਿੰਦੁਸਤਾਨੀ ਦੀਆਂ ਨਜ਼ਰਾਂ ਵਿੱਚੋਂ ਹੀਰੋ ਵੀ ਬਣਿਆ ਰਹਿੰਦਾ, ਉੱਥੇ ਬਿਨਾਂ ਕਿਸੇ ਸ਼ੱਕ ਦੇ ਸਾਡੇ ਲਈ ਕੰਮ ਵੀ ਕਰਦਾ ਰਹਿੰਦਾ ਤੂੰ। ਮੈਂ ਕਿਹਾ ਵੀ ਕੀ ਬੱਚਿਆਂ ਵਾਲੀ ਗੱਲ ਕਰਦੇ ਹੋ ਦੁਰਾਨੀ ਸਾਹਿਬ, ਤੁਸੀਂ ਕੀ ਸਮਝਦੇ ਹੋ ਕਿ ਹਿੰਦੁਸਤਾਨੀ ਇੰਟੈਲੀਜੈਂਸ ਇਸ ਕਦਰ ਬੇਵਕੂਫ ਹੈ ਕਿ ਉਹ ਤੁਹਾਡੇ ਦੁਆਰਾ ਕੀਤੀ ਗਈ ਮੇਰੀ ਫਰਾਰੀ ਦੀ ਪਬਲਿਸਿਟੀ ਦੀ ਕਹਾਣੀ ਤੇ ਯਕੀਨ ਕਰ ਲਵੇਗੀ? ਪਾਕਿਸਤਾਨ ਵਿੱਚ ਸੰਨ 50 ਤੋਂ ਲੈ ਕੇ ਹੁਣ ਤੱਕ ਕੈਦ ਹੋਏ ਅਣਗਿਣਤ ਭਾਰਤੀਆਂ ਵਿੱਚੋਂ ਤਾਂ ਕੋਈ ਫਰਾਰ ਨਹੀਂ ਹੋ ਸਕਿਆ। ਮੈਂ ਕੀ ਕੋਈ ਸੁਪਰਮੈਨ ਆ ਜੋ ਉਹ ਮੇਰੀ ਫਰਾਰੀ ਤੇ ਯਕੀਨ ਕਰ ਲੈਣਗੇ? ਤੇ ਇਸ ਗੱਲ ਦੀ ਵੀ ਕੀ ਗਾਰੰਟੀ ਹੈ ਕਿ ਉਹ ਡਰਾਮਾ ਸਿਰਫ ਮੇਰੀ ਫਰਾਰੀ ਦਾ ਹੀ ਹੋਵੇਗਾ? ਮੇਰੀ ਮੌਤ ਦਾ ਵੀ ਤਾਂ ਹੋ ਸਕਦਾ ਹੈ। ਜਿੱਥੋਂ ਤੱਕ ਸਜ਼ਾਏ ਮੌਤ ਮਿਲਣ ਦਾ ਸਬੰਧ ਹੈ, ਉਸ ਦੀ ਮੈਨੂੰ ਕੋਈ ਸੂਰਤ ਨਜ਼ਰ ਨਹੀਂ ਆਉਂਦੀ। ਤੁਸੀਂ 2.5 ਸਾਲ ਦੀ ਜਾਨਲੇਵਾ ਤਫਤੀਸ਼ ਤੋਂ ਬਾਅਦ ਵੀ ਮੇਰਾ ਕਿਸੇ ਪਾਕਿਸਤਾਨੀ ਨਾਲ ਕੋਈ ਸਬੰਧ ਸਾਬਤ ਨਹੀਂ ਕਰ ਸਕੇ ਅਤੇ ਨਾ ਹੀ ਮੇਰੇ ਕੋਲ ਕੋਈ ਕਾਗਜ਼, ਕੋਈ ਨਕਸ਼ਾ, ਕੋਈ ਫੋਟੋਗ੍ਰਾਫ ਫੜਿਆ ਗਿਆ ਜੋ ਇਹ ਸਾਬਤ ਕਰਦਾ ਹੋਵੇ ਕਿ ਮੈਂ ਪਾਕਿਸਤਾਨ ਵਿੱਚ ਜਸੂਸੀ ਦਾ ਕੰਮ ਕਰਦਾ ਰਿਹਾ ਸੀ। ਲੈ ਦੇ ਕੇ ਤੁਹਾਡੇ ਕੋਲ ਮੇਰਾ ਸੁਨੱਦ ਕੀਤਾ ਹੋਇਆ ਨਬਜ਼ ਹੈ। ਜੇ ਇਸੇ ਵਜ੍ਹਾ ਨਾਲ ਤੁਹਾਡਾ ਕਾਨੂੰਨ ਸਜ਼ਾਏ ਮੌਤ ਦੇ ਦੇਵੇਗਾ ਤਾਂ ਖੁਦ ਉਸ ਦੀ ਆਪਣੀ ਹੱਸੀ ਉੜੇਗੀ, ਕਿਉਂਕਿ ਸਜ਼ਾ ਦੇਣ ਤੋਂ ਬਾਅਦ ਤੁਹਾਡੇ ਫੈਸਲੇ ਦੀ ਇੱਕ ਕਾਪੀ ਤੁਹਾਨੂੰ ਭਾਰਤੀ ਹਾਈ ਕਮਿਸ਼ਨ ਨੂੰ ਵੀ ਦੇਣੀ ਪਵੇਗੀ। ਮਹਿਜ਼ ਇਸ ਕਰਕੇ ਕਿ ਮੈਂ ਭਾਰਤੀ ਜਸੂਸ ਹਾਂ, ਕੋਈ ਅਦਾਲਤ ਮੈਨੂੰ ਸਜ਼ਾਏ ਮੌਤ ਨਹੀਂ ਦੇ ਸਕਦੀ। ਰਹੀ ਗੱਲ ਸਮੁੰਦ ਸਿੰਘ ਦੀ ਗਵਾਹੀ ਦੀ, ਉਹ ਇਸ ਵੇਲੇ ਪਾਕਿਸਤਾਨੀ ਹਕੂਮਤ ਦਾ ਕੈਦੀ ਹੈ। ਜੋ ਕੁਝ ਵੀ ਕਹੇਗਾ ਉਸ ਬਾਰੇ ਮੇਰਾ ਕਹਿਣਾ ਇਹੀ ਹੋਵੇਗਾ ਕਿ ਪਾਕਿਸਤਾਨੀ ਸਰਕਾਰ ਉਸ ਨੂੰ ਰਿਹਾਈ ਦੇ ਲਾਲਚ ਦੇ ਕੇ ਮੇਰੇ ਖਿਲਾਫ ਬਿਆਨ ਦਵਾ ਰਹੀ ਹੈ।
ਇਹ ਸੁਣ ਕੇ ਉਸਨੇ ਕਿਹਾ ਵੀ ਬਹੁਤ ਉੱਚੀਆਂ ਉਡਾਰੀਆਂ ਮਾਰ ਰਿਹਾ, ਇਹ ਨਫਸ ਕੱਟਿਆਂ ਦੀ ਬਾਦਸ਼ਾਹੀ ਹੈ। ਜਿਸ ਦਿਨ ਅਦਾਲਤ ਦਾ ਹੁਕਮ ਸੁਣੇਗਾ, ਸਾਰਾ ਕਾਨੂੰਨ ਭੁੱਲ ਜਾਵੇਂਗਾ ਤੂੰ। ਇਸ ਤੇ ਮੈਂ ਕਿਹਾ ਵੀ ਕਮਾਲ ਹੈ ਇੱਥੋਂ ਦੇ ਕਾਨੂੰਨ ਦੀ ਕਿ ਪੁਲਿਸ ਪਹਿਲਾਂ ਹੀ ਅਦਾਲਤ ਦੇ ਹੁਕਮਾਂ ਤੋਂ ਵਾਕਿਫ ਹੈ, ਜੋ ਮੈਨੂੰ ਸਜ਼ਾਏ ਮੌਤ ਦੇਣ ਦਾ ਫੈਸਲਾ ਕਰ ਚੁੱਕੀ ਹੈ। ਜੇ ਇਹ ਗੱਲ ਹੈ ਤਾਂ ਇਹ ਸਾਰਾ ਡਰਾਮਾ ਕਿਸ ਲਈ? ਖਤਮ ਕਰੋ ਕਿੱਸਾ ਤੇ ਚੜ੍ਹਾ ਦਿਓ ਮੈਨੂੰ ਫਾਂਸੀ। ਉਹ ਮੁਸਕਰਾ ਕੇ ਕਿਹਾ ਵੀ ਕੁਝ ਡਰਾਮੇ ਬੜੇ ਜ਼ਰੂਰੀ ਹੁੰਦੇ ਨੇ ਮੇਰੇ ਅਜ਼ੀਜ਼, ਜ਼ਿੰਦਗੀ ਵੀ ਇੱਕ ਡਰਾਮਾ ਹੈ, ਤੂੰ ਆਪਣੇ ਰੋਲ ਅਦਾ ਕਰ, ਅਸੀਂ ਆਪਣਾ ਕਰ ਰਹੇ ਹਾਂ। ਪਰ ਤੇਰੇ ਵਰਗੇ ਸੋਹਣੇ ਸੁਨੱਖੇ ਅਕਲਮੰਦ ਨੌਜਵਾਨ ਦੀ ਮੌਤ ਤੇ ਸਾਨੂੰ ਬੜਾ ਦੁੱਖ ਹੋਵੇਗਾ। ਅਜੇ ਇਹ ਗੱਲਾਂ ਚੱਲ ਹੀ ਰਹੀਆਂ ਸਨ ਕਿ ਸਾਦੇ ਕੱਪੜਿਆਂ ਵਿੱਚ ਇੱਕ ਨੌਜਵਾਨ ਕਮਰੇ ਵਿੱਚ ਦਾਖਲ ਹੋਇਆ, ਜਿਸ ਨੂੰ ਵੇਖਦਿਆਂ ਹੀ ਚੌਧਰੀ ਸਾਹਿਬ ਨੇ ਕਿਹਾ ਵੀ ਆਓ ਸੈਯਦ ਦਿਲਸ਼ਾਨ ਹੁਸੈਨ, ਤੇ ਫਿਰ ਮੈਨੂੰ ਕਹਿਣ ਲੱਗਾ ਵੀ ਭਾਸਕਰ, ਇਹਨੂੰ ਪਛਾਣਦਾ ਏਂ? ਯਾਰ ਤੂੰ ਇਹਨਾਂ ਦੇ ਗ੍ਰੈਂਡ ਹੋਟਲ ਗੁਜਰਾਂਵਾਲਾ ਵਿੱਚ ਠਹਿਰਿਆ ਕਰਦਾ ਸੀ। ਮੈਂ ਹੈਰਾਨ ਹੋ ਉੱਠਿਆ ਵੀ ਮੈਂ ਇਸ ਸ਼ਖਸ ਨੂੰ ਜ਼ਿੰਦਗੀ ਵਿੱਚ ਇਸ ਤੋਂ ਪਹਿਲਾਂ ਕਦੇ ਨਹੀਂ ਸੀ ਦੇਖਿਆ। ਮੈਂ ਕਿਹਾ ਵੀ ਠੀਕ ਹੈ ਚੌਧਰੀ ਸਾਹਿਬ, ਡਰਾਮਾ ਜਾਰੀ ਰੱਖੋ। ਲੱਗਦਾ ਘੰਟੇ ਬਾਅਦ ਤੁਸੀਂ ਕਿਸੇ ਜਨਾਨੀ ਨੂੰ ਮੇਰੀ ਬੀਵੀ ਬਣਾ ਕੇ ਪੇਸ਼ ਕਰ ਦਿਓਗੇ ਤੇ ਕਹੋਗੇ ਵੀ ਯਾਰ ਤੂੰ ਇਸ ਨੂੰ ਪਛਾਣਦਾ ਨਹੀਂ, ਤੂੰ ਇਸ ਨਾਲ ਕਿੰਨੀਆਂ ਰਾਤਾਂ ਗੁਜ਼ਾਰ ਚੁੱਕਿਆ। ਇਹ ਸੁਣ ਕੇ ਉਹ ਗੁੱਸੇ ਵਿੱਚ ਆ ਗਿਆ, ਬੋਲਿਆ ਵੀ ਦੇਖ ਯਾਰ, ਬਦਤਮੀਜ਼ੀ ਨਾ ਕਰ, ਅਸੀਂ ਤੇਰੇ ਨਾਲ ਕਿੰਨੇ ਅਦਬ ਨਾਲ ਪੇਸ਼ ਆ ਰਹੇ ਹਾਂ, ਨਾ ਤਾਂ ਅਸੀਂ ਇੰਨੇ ਡਿੱਗੇ ਹੋਏ ਹਾਂ ਤੇ ਨਾ ਹੀ ਕੋਈ ਪਾਕਿਸਤਾਨੀ ਔਰਤ ਕਿ ਉਹ ਤੇਰੇ ਤੇ ਆਪਣੇ ਪਤੀ ਹੋਣ ਦਾ ਦਾਅਵਾ ਕਰੇ। ਇਸ ਤੇ ਮੈਂ ਖਾਮੋਸ਼ ਰਹਿਣਾ ਹੀ ਬਿਹਤਰ ਸਮਝਿਆ। ਹੁਣ ਸਿਪਾਹੀ ਨੇ ਆ ਕੇ ਇਤਲਾਹ ਦਿੱਤੀ ਕਿ ਸਮਰੀ ਕੋਰਟ ਮਾਰਸ਼ਲ ਦੇ ਚੇਅਰਮੈਨ ਮੇਜਰ ਸਾਹਿਬ ਤਸ਼ਰੀਫ ਲੈ ਆਏ ਨੇ। ਡਰਾਮਾ ਸ਼ੁਰੂ ਹੋ ਗਿਆ। ਹਰ ਗਵਾਹ ਰਟੇ ਰਟਾਏ ਬਿਆਨ ਦੇ ਰਿਹਾ ਸੀ, ਜਿਸ ਵਿੱਚ ਗ੍ਰੈਂਡ ਹੋਟਲ ਗੁਜਰਾਂਵਾਲਾ ਦਾ ਮੈਨੇਜਰ ਸੈਯਦ ਦਿਲਸ਼ਾਨ ਹੁਸੈਨ ਵੀ ਸੀਗਾ। ਮੈਨੂੰ ਇਹ ਵੇਖ ਕੇ ਬੜੀ ਹੈਰਾਨੀ ਹੋਈ ਵੀ ਜਦੋਂ ਉਸਨੇ ਕੁਰਾਨ ਦੀ ਕਸਮ ਖਾ ਕੇ ਝੂਠਾ ਬਿਆਨ ਲਿਖਾਉਣਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਸਾਹੀਵਾਲ ਦੇ ਪਿੰਡ ਦਾ ਭਾਗਦੀਨ ਕੁਰਾਨ ਦੀ ਕਸਮ ਖਾ ਕੇ ਮੇਰੇ ਖਿਲਾਫ ਬਿਆਨ ਦੇ ਗਿਆ। ਇੱਕ ਇੱਕ ਕਰਕੇ ਗਵਾਹ ਆਉਂਦੇ ਰਹੇ ਤੇ ਜਾਂਦੇ ਰਹੇ ਤੇ ਮੈਂ ਖਾਮੋਸ਼ੀ ਨਾਲ ਦੇਖਦਾ ਰਿਹਾ। ਜਦ ਮੈਜਿਸਟ੍ਰੇਟ ਸੈਯਦ ਮਿਰਜ਼ਾ ਜਾਵੇਦ ਦਸਤਗੀਰ ਆਪਣਾ ਬਿਆਨ ਲਿਖਵਾਉਣ ਲੱਗੇ ਤਾਂ ਮੈਂ ਉਹਨਾਂ ਨੂੰ ਸਵਾਲ ਕੀਤਾ ਵੀ ਪੀਰ ਸਾਹਿਬ, ਕੀ ਜਨਾਬ ਇਹ ਦੱਸਣਗੇ ਵੀ ਜਦੋਂ ਮੈਂ ਬਿਆਨ ਲਿਖਾ ਰਿਹਾ ਸਾਂ ਉਸ ਵੇਲੇ ਰਾਜਾ ਗੁਲ ਅਨਾਰ ਖਾਂ ਆਪਣੇ ਚੈਂਬਰ ਵਿੱਚ ਸਨ ਜਾਂ ਚੈਂਬਰ ਤੋਂ ਬਾਹਰ? ਚੈਂਬਰ ਤੋਂ ਬਾਹਰ ਸਨ, ਉਹਨਾਂ ਕਿਹਾ। ਮੈਂ ਕਿਹਾ ਵੀ ਕੁਰਾਨ ਦੀ ਕਸਮ ਖਾ ਕੇ ਇੱਕ ਅਫਸਰ ਐਡਾ ਵੱਡਾ ਝੂਠ ਬੋਲੇ, ਇਹ ਗੱਲ ਜਨਾਬ ਦੀ ਸ਼ਾਨ ਦੇ ਮੁਤਾਬਕ ਨਹੀਂ। ਇਹ ਸੁਣਦਿਆਂ ਹੀ ਸਮਰੀ ਕੋਰਟ ਮਾਰਸ਼ਲ ਦਾ ਚੇਅਰਮੈਨ ਗੁੱਸੇ ਵਿੱਚ ਆਪੇ ਤੋਂ ਬਾਹਰ ਹੋ ਗਿਆ ਤੇ ਕਹਿਣ ਲੱਗਾ ਵੀ ਖਾਮੋਸ਼ ਗੁਸਤਾਖ, ਤੈਨੂੰ ਐਸੀ ਬਦਤਮੀਜ਼ੀ ਕਰਨ ਦੀ ਇਜਾਜ਼ਤ ਨਹੀਂ। ਤੈਨੂੰ ਸਵਾਲ ਦਾ ਜਵਾਬ ਮਿਲ ਗਿਆ ਹੈ, ਆਇੰਦਾ ਕਿਸੇ ਗਵਾਹ ਤੇ ਕਿਸੇ ਕਿਸਮ ਦਾ ਕੋਈ ਰਿਮਾਰਕਸ ਨਹੀਂ ਦੇਵੇਂਗਾ, ਸਮਝਿਆ? ਹੁਣ ਮੈਂ ਕੀ ਕਹਿ ਸਕਦਾ ਸੀ? ਉਸ ਮਗਰੋਂ ਮੈਂ ਕਿਸੇ ਗਵਾਹ ਨੂੰ ਕੋਈ ਸਵਾਲ ਨਹੀਂ ਕੀਤਾ। ਜਦੋਂ ਰਾਜਾ ਗੁਲ ਅਨਾਰ ਖਾਂ ਦੀ ਵਾਰੀ ਆਈ ਤਾਂ ਆਪਣਾ ਬਿਆਨ ਲਿਖਵਾਉਣ ਮਗਰੋਂ ਉਹ ਬੋਲੇ ਵੀ ਭਾਸਕਰ, ਕੁਝ ਤਾਂ ਪੁੱਛ। ਮੈਂ ਕਿਹਾ ਵੀ ਰਾਜਾ ਸਾਹਿਬ, ਜੇ ਮੈਂ ਕੁਝ ਕਿਹਾ ਤਾਂ ਉਹ ਤੋਹੀਨੇ ਅਦਾਲਤ ਹੋਵੇਗੀ, ਇਸ ਲਈ ਬੇਵਜ੍ਹਾ ਆਪਣੇ ਜੁਰਮ ਵਿੱਚ ਇਜ਼ਾਫਾ ਕਿਉਂ ਕਰਾਂ ਮੈਂ? ਜੇ ਇੱਥੇ ਦਸਤੂਰੇ ਜ਼ੁਬਾਂ ਬੰਦੀ ਹੈ ਤਾਂ ਜ਼ੁਬਾਨ ਖੋਲ੍ਹਣਾ ਫਜ਼ੂਲ ਹੀ ਨਹੀਂ, ਹਮਾਕਤ ਵੀ ਹੈਗੀ ਹੈ। ਤੇ ਫੇਰ ਵੀ ਜੇ ਜਨਾਬ ਕਹਿੰਦੇ ਨੇ ਤਾਂ ਅਰਜ਼ ਕਰਦਾ ਕਿ ਕੀ ਇਹ ਦੱਸੋਗੇ ਕਿ ਜਿਸ ਵੇਲੇ ਮੈਜਿਸਟ੍ਰੇਟ ਸੈਯਦ ਮਿਰਜ਼ਾ ਜਾਵੇਦ ਦਸਤਗੀਰ ਮੇਰਾ ਬਿਆਨ ਲਿਖ ਰਹੇ ਸਨ ਤਾਂ ਉਸ ਵੇਲੇ ਆਪ ਉਹਨਾਂ ਦੇ ਚੈਂਬਰ ਦੇ ਅੰਦਰ ਖੜ੍ਹੇ ਸੀ ਜਾਂ ਬਾਹਰ? ਉਹ ਬੋਲੇ ਵੀ ਨਾ ਤਾਂ ਮੈਂ ਚੈਂਬਰ ਦੇ ਅੰਦਰ ਸੀ ਤੇ ਨਾ ਬਾਹਰ, ਮੈਂ ਤਾਂ ਚੈਂਬਰ ਦੀ ਚੌਖਟ ਤੇ ਖੜ੍ਹਾ ਸੀ। ਮੈਂ ਕਿਹਾ ਵੀ ਕੀ ਇਹ ਦੱਸ ਸਕੋਗੇ ਕਿ ਦਰਵਾਜ਼ਾ ਮੈਜਿਸਟ੍ਰੇਟ ਸਾਹਿਬ ਦੀ ਕੁਰਸੀ ਤੋਂ ਕਿੰਨੀ ਦੂਰ ਸੀ? ਆਪ ਨੂੰ ਮੇਰਾ ਬਿਆਨ ਸੁਣ ਰਿਹਾ ਸੀ ਜਾਂ ਨਹੀਂ?
ਉਹ ਬੋਲੇ ਵੀ ਜਿੱਥੋਂ ਤਾਈਂ ਮੈਨੂੰ ਯਾਦ ਹੈ ਕਿ ਮੈਂ ਤੁਹਾਡੇ ਦੋਹਾਂ ਤੋਂ 3-4 ਫੁੱਟ ਦੇ ਫਾਸਲੇ ਤੇ ਸੀਗਾ ਤੇ ਜੋ ਕੁਝ ਵੀ ਲਿਖਵਾਇਆ ਜਾ ਰਿਹਾ ਸੀ ਉਹ ਮੈਨੂੰ ਪੂਰੀ ਤਰ੍ਹਾਂ ਸੁਣ ਰਿਹਾ ਸੀ ਕਹਿੰਦਾ। ਮੈਂ ਕਿਹਾ ਵੀ ਬਹੁਤ ਬਹੁਤ ਸ਼ੁਕਰੀਆ ਜਨਾਬ, ਮੈਂ ਹੋਰ ਕੁਝ ਨਹੀਂ ਪੁੱਛਣਾ। ਇਹ ਇੱਕ ਬੜਾ ਅਹਿਮ ਕਾਨੂੰਨੀ ਨੁਕਤਾ ਸੀ। ਕਾਨੂੰਨ ਮੁਤਾਬਿਕ ਜਦੋਂ ਮੁਲਜ਼ਮ ਦੇ ਦਫਾ 164 ਦੇ ਤਹਿਤ ਇਕਬਾਲੀਆ ਬਿਆਨ ਲਿਖਾਏ ਜਾਂਦੇ ਨੇ ਤਾਂ ਇਹ ਜ਼ਰੂਰੀ ਹੈ ਕਿ ਮੈਜਿਸਟ੍ਰੇਟ ਤੇ ਮੁਲਜ਼ਮ ਤੋਂ ਇਲਾਵਾ ਕੋਈ ਕਮਰੇ ਦੇ ਅੰਦਰ ਨਾ ਹੋਵੇ। ਇੱਥੋਂ ਤੱਕ ਕਿ ਕਮਰੇ ਦੇ ਬਾਹਰ ਵੀ ਪੁਲਿਸ ਨੂੰ ਇਤਨੀ ਦੂਰੀ ਤੇ ਖੜ੍ਹਾ ਕੀਤਾ ਜਾਂਦਾ ਹੈ ਕਿ ਇਹ ਮੁਲਜ਼ਮ ਦੇ ਬਿਆਨ ਨਾ ਸੁਣ ਸਕੇ। ਜਦੋਂ ਰਾਜਾ ਸਾਹਿਬ ਨੇ ਮੇਰੀ ਇੱਛਾ ਅਨੁਸਾਰ ਬਿਆਨ ਦੇ ਦਿੱਤਾ ਤਾਂ ਸਮਰੀ ਕੋਰਟ ਮਾਰਸ਼ਲ ਦਾ ਚੇਅਰਮੈਨ ਆਪਣੀ ਕੁਰਸੀ ਤੇ ਬੇਚੈਨ ਹੋ ਗਿਆ ਤੇ ਮੈਨੂੰ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਘੂਰਦਾ ਹੋਇਆ ਰਾਜਾ ਸਾਹਿਬ ਨੂੰ ਕਹਿਣ ਲੱਗਾ ਵੀ ਇਹ ਸ਼ਖਸ ਬਹੁਤ ਚਲਾਕ ਹੈ ਰਾਜਾ ਸਾਹਿਬ, ਤੁਸੀਂ ਇਸ ਦੀ ਚਲਾਕੀ ਨਹੀਂ ਤਾੜ ਸਕੇ। ਰਾਜਾ ਸਾਹਿਬ ਨੇ ਕਿਹਾ ਵੀ ਮੈਂ ਸਭ ਸਮਝਦਾ ਮੇਜਰ ਸਾਹਿਬ, ਪਰ ਕੁਰਾਨ ਦੀ ਕਸਮ ਖਾ ਕੇ ਹਕੀਕਤ ਤੋਂ ਕਿਸ ਤਰ੍ਹਾਂ ਮੁੱਕਰ ਜਾਵਾਂ ਮੈਂ? ਮੈਂ ਖੁਦ ਵੀ ਨਹੀਂ ਸੀ ਚਾਹੁੰਦਾ ਕਿ ਉਸ ਵਕਤ ਚੈਂਬਰ ਵਿੱਚ ਰਹਾਂ ਮੈਂ, ਪਰ ਕੀ ਕਰਾਂ, ਉੱਪਰੋਂ ਹੁਕਮ ਹੀ ਅਜਿਹਾ ਸੀ। ਇਹ ਸੁਣ ਕੇ ਤਾਂ ਮੇਜਰ ਸਾਹਿਬ ਦੇ ਮੱਥੇ ਤੇ ਹੋਰ ਵੀ ਵੱਟ ਪੈ ਗਏ। ਉਹ ਮੈਨੂੰ ਬੋਲੇ ਵੀ ਤੂੰ ਆਪਣੇ ਬਚਾਅ ਵਿੱਚ ਕੁਝ ਕਹਿਣਾ? ਮੈਂ ਕਿਹਾ ਵੀ ਜਿੱਥੋਂ ਤੱਕ ਮੇਰੇ ਬਿਆਨ ਦਾ ਸਵਾਲ ਹੈ, ਮੇਰੀਆਂ ਨਜ਼ਰਾਂ ਵਿੱਚ ਪੁਲਿਸ ਹੈੱਡਕੁਆਰਟਰ ਇੰਟੈਰੋਗੇਸ਼ਨ ਸੈਂਟਰ ਸ਼ਾਹੀ ਕਿਲ੍ਹੇ ਵਿੱਚ ਸਮਰੀ ਕੋਰਟ ਮਾਰਸ਼ਲ ਦੀ ਅਦਾਲਤ ਲਾਉਣਾ ਹੀ ਇੱਕ ਗੈਰ ਕਾਨੂੰਨੀ ਹਰਕਤ ਹੈ। ਲਿਹਾਜ਼ਾ ਅਦਾਲਤ ਬਾਹਰੇ ਖੁਦ ਗੈਰ ਕਾਨੂੰਨੀ ਹੈ ਤੇ ਇਸ ਗੈਰ ਕਾਨੂੰਨੀ ਅਦਾਲਤ ਦੇ ਸਾਹਮਣੇ ਕੋਈ ਬਿਆਨ ਦੇਣਾ ਫਜ਼ੂਲ ਹੈ। ਇਸ ਲਈ ਮੈਂ ਆਪਣੇ ਬਿਆਨ ਦੇਣ ਦਾ ਹੱਕ ਮਹਿਫੂਜ਼ ਰੱਖਦਾ। ਮੈਂ ਜੋ ਕੁਝ ਕਹਿਣਾ ਹੈ ਫੀਲਡ ਜਨਰਲ ਕੋਰਟ ਮਾਰਸ਼ਲ ਦੀ ਅਦਾਲਤ ਵਿੱਚ ਕਹਾਂਗਾ। ਇਹ ਸੁਣਦੇ ਹੀ ਉਹ ਬੱਦਲਾਂ ਦੀ ਤਰ੍ਹਾਂ ਫੁੱਟ ਪਿਆ ਤੇ ਬੋਲਿਆ ਵੀ ਤੂੰ ਆਪਣੇ ਆਪ ਨੂੰ ਸਮਝਦਾ ਕੀ ਹੈ? ਤੂੰ ਬਹੁਤ ਦੇਰ ਤੋਂ ਟਰਾ ਰਿਹਾ ਹੈ, ਲੱਗਦਾ ਹੈ ਵੀ ਸਜ਼ਾ ਦੇ ਡਰ ਨੇ ਤੇਰੇ ਹੋਸ਼ ਵਿਗਾੜ ਕੇ ਰੱਖ ਦਿੱਤੇ ਨੇ। ਮੈਂ ਚਾਹਾਂ ਤਾਂ ਹੁਣੇ ਤੈਨੂੰ ਤੌਹੀਨੇ ਅਦਾਲਤ ਦੇ ਜੁਰਮ ਵਿੱਚ ਕੌੜੇ ਲਗਵਾ ਸਕਦਾ, ਲੇਕਿਨ ਮਰਨ ਵਾਲੇ ਤੇ ਰਹਿਮ ਕਰਨਾ ਚਾਹੀਦਾ। ਗਵਾਹਾਂ ਦੇ ਬਿਆਨ ਸੁਣਨ ਤੋਂ ਬਾਅਦ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਤੂੰ ਪਾਕਿਸਤਾਨ ਦੀ ਸਲਾਮਤੀ ਲਈ ਇੱਕ ਸੰਗੀਨ ਖਤਰਾ ਹੈ। ਲਿਹਾਜ਼ਾ ਮੈਂ ਤੇਰੇ ਲਈ ਸਜ਼ਾਏ ਮੌਤ ਦੀ ਸਿਫਾਰਿਸ਼ ਕਰਦਾ ਅਤੇ ਦੇਖਾਂਗਾ ਵੀ ਫੀਲਡ ਜਨਰਲ ਕੋਰਟ ਮਾਰਸ਼ਲ ਦੀ ਅਦਾਲਤ ਤੈਨੂੰ ਕਿਸ ਤਰ੍ਹਾਂ ਮਾਫ ਕਰਦੀ ਹੈ। ਮੈਂ ਕਿਹਾ ਵੀ ਬਹੁਤ ਬਹੁਤ ਸ਼ੁਕਰੀਆ ਮੇਜਰ ਸਾਹਿਬ, ਮੈਨੂੰ ਤੁਹਾਡੇ ਤੋਂ ਇਹੀ ਉਮੀਦ ਸੀ। ਇਸ ਤੋਂ ਇਲਾਵਾ ਤੁਸੀਂ ਕਰ ਵੀ ਕੀ ਸਕਦੇ ਹੋ? ਰਹੀ ਗੱਲ ਖੌਫਜ਼ਦਾ ਹੋਣ ਦੀ, ਮੌਤ ਤੋਂ ਡਰਨ ਵਾਲੇ ਕਦੇ ਸੰਘੀਨਾਂ ਦੀ ਛਾਂ ਹੇਠ ਬਾਰਡਰ ਕਰਾਸ ਕਰਕੇ ਦੁਸ਼ਮਣ ਦੀਆਂ ਸਫਾਂ ਵਿੱਚ ਨਹੀਂ ਘੁੰਮਿਆ ਕਰਦੇ। ਤੁਸੀਂ ਜੋ ਕਰਨਾ ਸੀ ਕਰ ਦਿੱਤਾ, ਹੁਣ ਜੋ ਮੇਰੀ ਕਿਸਮਤ ਵਿੱਚ ਹੈ ਉਹ ਮੈਨੂੰ ਮਿਲ ਜਾਵੇਗਾ। ਤੁਸੀਂ ਕਿਉਂ ਜ਼ੁਬਾਨ ਕੜਵੀ ਕਰ ਰਹੇ ਹੋ? ਮੇਰੇ ਇਸ ਜੁਮਲੇ ਤੇ ਉਹ ਕੱਟ ਕੇ ਰਹਿ ਗਿਆ ਤੇ ਮੈਂ ਉਸ ਨੂੰ ਖੁਦਾ ਹਾਫਿਜ਼ ਕਹਿ ਕੇ ਅਦਾਲਤ ਦੇ ਕਮਰੇ 'ਚੋਂ ਬਾਹਰ ਆ ਗਿਆ। ਸਿਪਾਹੀਆਂ ਨੇ ਮੈਨੂੰ ਹੱਥਕੜੀ ਲਗਾਈ ਤੇ ਮੈਂ ਆਪਣੇ ਪੈਰਾਂ ਦੀਆਂ ਬੇੜੀਆਂ ਛਨਛਨਾਉਂਦਾ ਹੋਇਆ ਪੌੜੀਆਂ ਉਤਰਨ ਲੱਗ ਪਿਆ। ਬਾਹਰ ਰਾਜਾ ਸਾਹਿਬ ਖੜ੍ਹੇ ਸਨ। ਉਹਨਾਂ ਨੂੰ ਦੁਆ ਸਲਾਮ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਵੀ ਰਾਜਾ ਸਾਹਿਬ, ਇੱਕ ਗੁਜ਼ਾਰਿਸ਼ ਹੈ, ਕਿਲ੍ਹੇ ਦੇ ਸਾਹਮਣੇ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਹੈ, ਜਿੱਥੇ ਉਹਨਾਂ ਨੇ ਸ਼ਹਾਦਤ ਹਾਸਲ ਕੀਤੀ ਸੀ। ਮੈਂ ਉੱਥੇ ਸਿਜਦਾ ਕਰਨਾ ਚਾਹੁੰਦਾ, ਬਰਾਏ ਕਰਮ ਗਾਰਡ ਨੂੰ ਕਹਿ ਦੇਵੋ ਕਿ ਉਸ ਰਸਤੇ ਵਿੱਚ ਮੈਨੂੰ ਉਸ ਦੀ ਇਜਾਜ਼ਤ ਦੇ ਦੇਣ। ਉਹ ਬੋਲੇ ਵੀ ਭਾਸਕਰ, ਕਾਨੂੰਨਨ ਇਸ ਦੀ ਇਜਾਜ਼ਤ ਨਹੀਂ ਹੈਗੀ, ਫਿਰ ਵੀ ਮੈਂ ਗਾਰਡ ਨੂੰ ਕਹਿ ਦਿੰਦਾ। ਹੋਰ ਬੋਲੋ, ਮੈਂ ਤੁਹਾਡੇ ਲਈ ਕੀ ਕਰ ਸਕਦਾ? ਮੈਂ ਕਿਹਾ ਵੀ ਬਹੁਤ ਬਹੁਤ ਸ਼ੁਕਰੀਆ ਰਾਜਾ ਸਾਹਿਬ, ਤੁਹਾਡੇ ਅਹਿਸਾਨ ਕਿਸ ਜ਼ੁਬਾਨ ਨਾਲ ਅਦਾ ਕਰਾਂ ਮੈਂ? ਤੁਸੀਂ ਅਦਾਲਤ ਵਿੱਚ ਸੱਚ ਬੋਲ ਕੇ ਮੇਰੇ ਤੇ ਪਹਿਲਾਂ ਹੀ ਬਹੁਤ ਵੱਡਾ ਅਹਿਸਾਨ ਕੀਤਾ ਹੈ, ਉਹ ਮੇਰਾ ਫਰਜ਼ ਸੀ। ਮੈਂ ਸੱਚਾ ਮੁਸਲਮਾਨ ਹਾਂ ਤੇ ਕੁਰਾਨ ਦੀ ਕਸਮ ਖਾ ਕੇ ਝੂਠ ਨਹੀਂ ਬੋਲ ਸਕਦਾ। ਅੱਛਾ, ਖੁਦਾ ਹਾਫਿਜ਼।
ਇਹ ਕਹਿ ਕੇ ਉਹ ਚਲਾ ਗਿਆ ਤੇ ਮੈਂ ਬੜੀ ਦੇਰ ਤੱਕ ਭਿੱਜੀਆਂ ਅੱਖਾਂ ਨਾਲ ਇਸ ਆਦਮੀ ਨੂੰ ਦੇਖਦਾ ਰਿਹਾ, ਜਿਸ ਨੂੰ ਲੋਕ ਸ਼ਾਹੀ ਕਿਲ੍ਹੇ ਦੇ ਜਲਾਦ ਕਹਿੰਦੇ ਸਨ। ਗਾਰਦ ਦੇ ਹਵਲਦਾਰ ਨੇ ਮੈਨੂੰ ਚੱਲਣ ਨੂੰ ਕਿਹਾ। ਸ਼ਾਹੀ ਕਿਲ੍ਹੇ ਤੋਂ ਨਿਕਲਦੇ ਹੀ ਬਿਲਕੁਲ ਸਾਹਮਣੇ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਹੈ, ਜਿਸ ਦੀ ਨਵੇਂ ਸਿਰੇ ਤੋਂ ਤਮੀਰ ਹੋ ਰਹੀ ਸੀ। ਗੁਰਦੁਆਰੇ ਦੀ ਡਿਉਢੀ ਵਿੱਚ ਪਹੁੰਚ ਕੇ ਹਵਲਦਾਰ ਨੇ ਮੇਰੇ ਹੱਥੋਂ ਹੱਥਕੜੀ ਖੁਲਵਾ ਦਿੱਤੀ ਤੇ ਬੋਲਿਆ ਵੀ ਅਜ਼ੀਜ਼, ਜਾਓ ਸਿਜਦਾ ਕਰ ਲਵੋ। ਪੈਰਾਂ ਵਿੱਚ ਬੇੜੀਆਂ ਲੱਗੀਆਂ ਹੋਈਆਂ ਸਨ। ਉਹਨਾਂ ਨੂੰ ਛਣਛਣਾਉਂਦਾ ਹੋਇਆ ਮੈਂ ਬੜੇ ਅਦਬ ਨਾਲ ਗੁਰਦੁਆਰੇ ਵਿੱਚ ਦਾਖਲ ਹੋਇਆ। ਇਹ ਉਹ ਜਗ੍ਹਾ ਸੀ ਜਿੱਥੇ ਗੁਰੂ ਅਰਜਨ ਦੇਵ ਜੀ ਦੇ ਸਿਰ ਤੇ ਗਰਮ ਰੇਤ ਪਾ ਪਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਮੇਰੀ ਜੇਬ ਵਿੱਚ 1 ਰੁਪਈਆ ਸੀ ਜੋ ਮੈਂ ਜੇਲ੍ਹ ਤੋਂ ਚੱਲਦੇ ਹੋਏ ਕਿਸੇ ਪਾਕਿਸਤਾਨੀ ਕੈਦੀ ਤੋਂ ਮੰਗਿਆ ਸੀ। ਉਹ ਭੇਟ ਚੜ੍ਹਾ ਕੇ ਮੈਂ ਸਿਜਦਾ ਕੀਤਾ ਤੇ ਉਸ ਵਕਤ ਗੁਰੂ ਅਰਜਨ ਦੇਵ ਜੀ ਦੀਆਂ ਲਾਈਨਾਂ ਮੇਰੇ ਕੰਨਾਂ ਵਿੱਚ ਗੂੰਜੀਆਂ ਵੀ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਚੰਦਾ। ਉਸ ਖਿਆਲ ਨਾਲ ਹੀ ਮੈਨੂੰ ਇੱਕ ਰੂਹਾਨੀ ਤਾਕਤ ਮਹਿਸੂਸ ਕੀਤੀ ਮੈਂ। ਮੌਤ ਦੀ ਸਜ਼ਾ ਦਾ ਖੌਫ ਪਤਾ ਨਹੀਂ ਕਿੱਥੇ ਉੱਡ ਗਿਆ ਸੀ। ਇਸ ਤੋਂ ਬਾਅਦ ਟਾਂਗੇ ਵਿੱਚ ਬੈਠ ਕੇ ਕੋਟ ਲਖਪਤ ਜੇਲ੍ਹ ਪਹੁੰਚ ਗਿਆ ਮੈਂ, ਜਿੱਥੇ ਆ ਕੇ ਮੈਂ ਘਰ ਵਾਲਿਆਂ ਨੂੰ ਚਿੱਠੀ ਲਿਖੀ ਕਿ ਬੜੀ ਛੇਤੀ ਮੇਰੇ ਤੇ ਮੁਕੱਦਮਾ ਚੱਲਣ ਵਾਲਾ ਹੈ, ਤੁਸੀਂ ਮੇਰੇ ਲਈ ਪ੍ਰਾਰਥਨਾ ਕਰੋ। ਮੈਂ ਸਮਰੀ ਕੋਰਟ ਮਾਰਸ਼ਲ ਅਤੇ ਸਜ਼ਾਏ ਮੌਤ ਦੀ ਸਿਫਾਰਿਸ਼ ਦੀ ਗੱਲ ਬਿਲਕੁਲ ਗੋਲ ਕਰ ਗਿਆ। ਨਹੀਂ ਚਾਹੁੰਦਾ ਸੀ ਕਿ ਘਰ ਵਾਲੇ ਪਰੇਸ਼ਾਨ ਹੋਣ, ਲੇਕਿਨ ਫਿਰ ਵੀ ਇਹ ਖਬਰ ਅਖਬਾਰਾਂ ਤੇ ਰੇਡੀਓ ਦੇ ਜ਼ਰੀਏ ਉਹਨਾਂ ਤੱਕ ਪਹੁੰਚ ਗਈ। ਉਹ ਤਾਂ ਇਹੀ ਸਮਝ ਬੈਠੇ ਸਨ ਕਿ ਮੈਨੂੰ ਫਾਂਸੀ ਲੱਗਣ ਦਾ ਹੁਕਮ ਦੇ ਦਿੱਤਾ ਗਿਆ। ਇਹ ਸੁਣ ਕੇ ਮੇਰੇ ਵਰਗੇ ਇਕਲੌਤੇ ਬੇਟੇ ਦੇ ਮਾਂ-ਪਿਓ ਅਤੇ ਬੇਸਹਾਰਾ ਬੀਵੀ ਤੇ ਕੀ ਗੁਜ਼ਰੀ ਹੋਵੇਗੀ, ਇਸ ਦੀ ਸਿਰਫ ਕਲਪਨਾ ਹੀ ਕੀਤੀ ਜਾ ਸਕਦੀ ਹੈ। ਸੋ ਦੋਸਤੋ, ਇਹ ਸੀ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੇ ਜੀਵਨ ਦਾ ਭਾਗ 17ਵਾਂ ਤੇ ਭਾਗ 18ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।